ਪਿਛਲੇ 8-10 ਸਾਲਾਂ ਦੇ ਵਿੱਚ। ਗੈਸ ਦਾ ਸਿਲੰਡਰ 300 ਤੋਂ 900 ਮਿਲਦਾ, 1100 ਨੂੰ ਹੈ ਬਲੈਕ 'ਚ। ਹਾਂਜੀ, ਦਾਲਾਂ 200% ਤੇ ਉਸ ਗਰੀਬ ਦੀ ਦਿਹਾੜੀ 1%, 1% ਲੇਬਰ ਦੀ ਦਿਹਾੜੀ। ਦਿਖਾ ਮਨਰੇਗਾ ਕਿੰਨੇ ਨੂੰ ਦਿੱਤੀ ਹੈ? ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਹਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ੍ਹ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਏਕ ਥੀ ਕਾਂਗਰਸ। ਹਟ ਝੂਠਾ। ਜਿਹੜੀ ਗੱਲ ਮੈਂ ਕਰ ਰਿਹਾ, ਇਹਦਾ ਇੱਕ ਜਵਾਬ ਨਹੀਂ ਦਿੰਦਾ, ਭਗੌੜਾ ਹੈ। ਪਹਿਲੇ ਜਵਾਬ ਦੇਵੇ। ਲੈ ਤੂੰ ਮੈਂ ਠੀਕ ਹੈ ਇੱਥੇ ਬਹਿੰਦੇ ਆ।